ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ 1839 ਈਸਵੀ ਵਿੱਚ ਹੋਈ ਮੌਤ ਤੋਂ 10 ਸਾਲਾਂ ਬਾਅਦ ਹੀ ਅੰਗਰੇਜ਼ ਖਾਲਸਾ ਰਾਜ ਦੇ ਪੂਰੇ ਇਲਾਕੇ ਤੇ ਕਬਜ਼ਾ ਕਰਨ ਵਿੱਚ ਸਫਲ ਹੋ ਗਏ। ਅੰਗਰੇਜ਼ਾਂ ਨਾਲ ਸ਼ਾਹੀ ਫੌਜਾਂ ਦੀਆਂ ਦੋ ਵੱਡੀਆਂ ਜੰਗਾਂ ਹੋਈਆਂ, ਜਿਹੜੀਆਂ ਇਤਿਹਾਸ ਵਿੱਚ ਐਂਗਲੋ ਸਿੱਖ ਜੰਗ ਪਹਿਲੀ ਅਤੇ ਦੂਜੀ ਵਜੋਂ ਦਰਜ ਹਨ। ਇਹਨਾਂ ਜੰਗਾਂ ਦੌਰਾਨ ਸਿੱਖਾਂ ਅਤੇ ਅੰਗਰੇਜ਼ਾਂ ਦੀਆਂ ਕੋਈ 10 ਥਾਵਾਂ ਤੇ ਲੜਾਈਆਂ ਹੋਈਆਂ, ਜਿਨ੍ਹਾਂ ਵਿੱਚ ਸ਼ਾਹੀ ਫੌਜਾਂ ਨੇ ਅੰਗਰੇਜ਼ਾਂ ਨੂੰ ਚੰਗੇ ਪੈਂਤੜੇ ਦਿਖਾਏ, ਪਰੰਤੂ ਕੁਝ ਗੱਦਾਰਾਂ ਦੇ ਕਾਰਨ ਆਖਰਕਾਰ ਖਾਲਸਾ ਰਾਜ ਦੀਆਂ ਫੌਜਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਇਹਨਾਂ ਜੰਗਾਂ ਵਿੱਚ ਜਿੱਤ ਤੋਂ ਬਾਅਦ ਅੰਗਰੇਜ਼ਾਂ ਨੇ ਖਾਲਸਾ ਰਾਜ ਨੂੰ ਆਪਣੇ ਹੱਥਾਂ ਹੇਠ ਕਰ ਲਿਆ। ਜਿੱਥੇ ਸ਼ਾਹੀ ਫੌਜਾਂ ਦੇ ਕੁਝ ਸਰਦਾਰਾਂ ਨੇ ਗੱਦਾਰੀ ਕੀਤੀ, ਉੱਥੇ ਹੀ ਕੁਝ ਅਜਿਹੇ ਜਰਨੈਲ ਵੀ ਸਨ ਜੋ ਸਿੱਖ ਰਾਜ ਨੂੰ ਬਚਾਉਣ ਲਈ ਆਪਣੇ ਆਖਰੀ ਦਮ ਤੱਕ ਲੜਦੇ ਰਹੇ। ਅਗਲੇ ਵੀਡੀਓਜ਼ ਦੀ ਇਸ ਲੜੀ ਤਹਿਤ ਤੁਹਾਨੂੰ ਖਾਲਸਾ ਰਾਜ ਦੇ ਅਜਿਹੇ ਹੀ ਜਰਨੈਲਾਂ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ। ਖਾਲਸਾ ਰਾਜ ਨੂੰ ਅੰਗਰੇਜ਼ਾਂ ਤੋਂ ਬਚਾਉਣ ਲਈ ਆਖਰੀ ਜੰਗਾਂ ਵਿੱਚ ਆਪਣੇ ਜੌਹਰ ਦਿਖਾਉਣ ਵਾਲਿਆਂ ਵਿੱਚ ਮੋਹਰੀ ਸੀ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ। ਸਿੱਖ ਜਰਨੈਲ ਸ਼ਾਮ ਸਿੰਘ ਅਟਾਰੀਵਾਲਾ ਦਾ ਜਨਮ 1790 ਈਸਵੀ ਵਿੱਚ ਅੰਮ੍ਰਿਤਸਰ ਦੇ ਅਟਾਰੀ ਇਲਾਕੇ ਵਿੱਚ ਹੋਇਆ। ਬਚਪਨ ਤੋਂ ਹੀ ਸ਼ਾਮ ਸਿੰਘ ਅਟਾਰੀਵਾਲਾ ਨੇ ਮੁੱਢਲੀ ਵਿੱਦਿਆ ਦੇ ਨਾਲ-ਨਾਲ ਹਥਿਆਰਾਂ ਦੀ ਸਿੱਖਿਆ ਵੀ ਹਾਸਲ ਕੀਤੀ। 1817 ਈਸਵੀ ਵਿੱਚ ਸ਼ਾਮ ਸਿੰਘ ਅਟਾਰੀਵਾਲਾ ਨੇ ਖਾਲਸਾ ਫੌਜ ਵਿੱਚ ਦਾਖਲਾ ਲਿਆ। ਆਪਣੀ ਬਹਾਦਰੀ ਅਤੇ ਹਥਿਆਰਾਂ ਦੀ ਸੁਚੱਜੀ ਵਰਤੋਂ ਦੇ ਚੱਲਦਿਆਂ ਉਹ ਜਲਦੀ ਹੀ ਮਹਾਰਾਜਾ ਰਣਜੀਤ ਸਿੰਘ ਦੀਆਂ ਨਜ਼ਰਾਂ ਵਿੱਚ ਆ ਗਿਆ। ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ 5000 ਘੋੜਸਵਾਰਾਂ ਦੀ ਵੱਡੀ ਨਫਰੀ ਦਾ ਮੁਖੀ ਥਾਪ ਦਿੱਤਾ। ਸ਼ਾਮ ਸਿੰਘ ਅਟਾਰੀਵਾਲਾ ਨੇ ਮੁਲਤਾਨ, ਕਸ਼ਮੀਰ, ਪਿਸ਼ੌਰ ਅਤੇ ਅਟਕ ਦੀਆਂ ਜਿੱਤਾਂ ਵਿੱਚ ਅਹਿਮ ਭੂਮਿਕਾ ਨਿਭਾਈ। ਅਟਾਰੀਵਾਲਾ ਲੰਬਾ ਸਮਾਂ ਪਸਰੂਰ ਅਤੇ ਸਿਆਲਕੋਟ ਦਾ ਜਗੀਰਦਾਰ ਵੀ ਰਿਹਾ। ਨਾਬਾਲਗ ਦਲੀਪ ਸਿੰਘ ਦੇ ਮਹਾਰਾਜਾ ਬਣਨ ਵੇਲੇ ਸ਼ਾਮ ਸਿੰਘ ਅਟਾਰੀਵਾਲਾ ਉਸ ਦੀ ਰੀਜੈਂਸੀ ਕੌਂਸਲ ਦਾ ਹਿੱਸਾ ਵੀ ਰਿਹਾ। ਅੰਗਰੇਜ਼ਾਂ ਨਾਲ ਹੋਈ ਪਹਿਲੀ ਐਂਗਲੋ ਸਿੱਖ ਜੰਗ ਵਿੱਚ ਜਦੋਂ ਸਿੱਖ ਮੁੱਦਕੀ ਅਤੇ ਫਿਰੋਜ਼ਸ਼ਾਹ ਦੀ ਲੜਾਈ ਹਾਰ ਗਏ ਤਾਂ ਮਹਾਰਾਣੀ ਜਿੰਦਾ ਨੇ ਆਪਣੇ ਇਸ ਵਫਾਦਾਰ ਜਰਨੈਲ ਨੂੰ ਜੰਗ ਦੇ ਮੈਦਾਨ ਵਿੱਚ ਉਤਰਨ ਦਾ ਸੱਦਾ ਭੇਜਿਆ। ਮਹਾਰਾਣੀ ਜਿੰਦਾ ਨੇ ਬਕਾਇਦਾ ਇੱਕ ਚਿੱਠੀ ਭੇਜ ਕੇ ਸ਼ਾਮ ਸਿੰਘ ਅਟਾਰੀਵਾਲਾ ਨੂੰ ਜੰਗਾਂ ਹਾਰਨ ਦਾ ਦੁੱਖ ਪ੍ਰਗਟ ਕੀਤਾ। ਨਾਲ ਹੀ ਉਸਨੇ ਕੁਝ ਗੱਦਾਰਾਂ ਬਾਰੇ ਵੀ ਉਸ ਨੂੰ ਦੱਸਦਿਆਂ ਮੋਰਚਾ ਸੰਭਾਲਣ ਦੀ ਤਾਕੀਦ ਕੀਤੀ। ਸ਼ਾਮ ਸਿੰਘ ਅਟਾਰੀਵਾਲਾ ਕੋਲ ਆਪਣੀ ਇੱਕ ਨਿੱਜੀ ਫੌਜ ਸੀ, ਜਿਸ ਨੂੰ ਲੈ ਕੇ ਉਹ ਫੌਰਨ ਜੰਗ ਦੇ ਮੈਦਾਨ ਵੱਲ ਰਵਾਨਾ ਹੋ ਗਿਆ। ਅਸਲ ਵਿੱਚ ਪਹਿਲੀ ਐਂਗਲੋ ਸਿੱਖ ਜੰਗ 1845 ਵਿੱਚ ਸ਼ੁਰੂ ਹੋਈ। ਇਸ ਦੇ ਤਹਿਤ ਪਹਿਲਾਂ ਮੁੱਦਕੀ ਅਤੇ ਫਿਰੋਜ਼ਸ਼ਾਹ ਦੀਆਂ ਲੜਾਈਆਂ ਹੋਈਆਂ। ਇਹਨਾਂ ਲੜਾਈਆਂ ਵਿੱਚ ਸ਼ਾਹੀ ਫੌਜ ਦੇ ਜਰਨੈਲਾਂ ਤੇਜ ਸਿੰਘ ਅਤੇ ਲਾਲ ਸਿੰਘ ਨੇ ਅੰਗਰੇਜ਼ਾਂ ਨਾਲ ਮਿਲ ਕੇ ਸਿੱਖ ਫੌਜਾਂ ਨਾਲ ਧੋਖਾ ਕੀਤਾ, ਜਿਸ ਦੇ ਚਲਦਿਆਂ ਖਾਲਸਾ ਫੌਜ ਇਹ ਲੜਾਈਆਂ ਹਾਰ ਗਈ। ਇਸ ਤੋਂ ਅਗਲੀ ਸਭਰਾਵਾਂ ਦੀ ਲੜਾਈ 10 ਫਰਵਰੀ 1846 ਈਸਵੀ ਨੂੰ ਸਤਲੁਜ ਦੇ ਕੰਢੇ ਤੇ ਲੜੀ ਗਈ। ਸੂਰਜ ਨਿਕਲਣ ਤੋਂ ਪਹਿਲਾਂ ਹੀ ਅੰਗਰੇਜ਼ਾਂ ਅਤੇ ਖਾਲਸਾ ਫੌਜ ਦੀਆਂ ਤੋਪਾਂ ਗਰਜਣ ਲੱਗ ਪਈਆਂ। ਲਗਾਤਾਰ 3 ਘੰਟਿਆਂ ਤੱਕ ਬਰੂਦ ਵਰ੍ਹਦਾ ਰਿਹਾ, ਪਰੰਤੂ ਕੋਈ ਵੀ ਧਿਰ ਪਿੱਛੇ ਨਾ ਹਟੀ। ਖਾਲਸਾ ਫੌਜ ਬੇਹੱਦ ਬਹਾਦਰੀ ਨਾਲ ਮੈਦਾਨ ਵਿੱਚ ਡਟੀ ਹੋਈ ਸੀ, ਪਰੰਤੂ ਲਾਲ ਸਿੰਘ ਅਤੇ ਤੇਜ ਸਿੰਘ ਦੀ ਗੱਦਾਰੀ ਨੇ ਪਾਸਾ ਪਲਟ ਦਿੱਤਾ। ਲਾਲ ਸਿੰਘ ਨੇ ਅੰਗਰੇਜ਼ਾਂ ਨੂੰ ਸਿੱਖ ਫੌਜਾਂ ਦੀ ਮੋਰਚਾਬੰਦੀ ਦਾ ਨਕਸ਼ਾ ਭੇਜ ਦਿੱਤਾ ਤਾਂ ਜੋ ਅੰਗਰੇਜ਼ ਕਮਜ਼ੋਰ ਹਿੱਸੇ ਤੇ ਹਮਲਾ ਕਰ ਸਕਣ। ਜਨਰਲ ਰਾਬਰਟ ਡਿਕ ਨੇ ਆਪਣੀਆਂ ਚਾਰ ਪਲਟਨਾਂ ਲੈ ਕੇ ਲਾਲ ਸਿੰਘ ਦੇ ਦੱਸੇ ਮੁਤਾਬਕ ਦੱਖਣੀ ਹਿੱਸੇ ਤੇ ਹਮਲਾ ਕੀਤਾ, ਪਰੰਤੂ ਖਾਲਸਾ ਫੌਜ ਦੇ ਫੌਲਾਦੀ ਇਰਾਦਿਆਂ ਸਾਹਮਣੇ ਰਾਬਰਟ ਡਿਕ ਦੀ ਫੌਜ ਟਿਕ ਨਾ ਸਕੀ ਅਤੇ ਉਸ ਨੂੰ ਜ਼ਖਮੀ ਹੋ ਕੇ ਵਾਪਸ ਮੁੜਨਾ ਪਿਆ। ਲਾਲ ਸਿੰਘ ਅਤੇ ਤੇਜ ਸਿੰਘ ਨੇ ਫੇਰ ਗੱਦਾਰੀ ਕੀਤੀ ਅਤੇ ਦੋਹੇਂ ਆਪਣੀ 5000 ਦੀ ਫੌਜ ਲੈ ਕੇ ਮੈਦਾਨ ਚੋਂ ਨਿਕਲ ਗਏ। ਜਾਂਦੇ ਹੋਏ ਇਹ ਦੋਹੇਂ ਗੱਦਾਰ ਖਾਲਸਾ ਫੌਜ ਦੀਆਂ ਬਰੂਦ ਨਾਲ ਭਰੀਆਂ ਹੋਈਆਂ ਬੇੜੀਆਂ ਨੂੰ ਵੀ ਦਰਿਆ ਵਿੱਚ ਡੋਬ ਗਏ।
ਇਹੀ ਨਹੀਂ, ਸਿੱਖਾਂ ਵੱਲੋਂ ਦਰਿਆ ਤੇ ਬਣਾਏ ਗਏ ਬੇੜੀਆਂ ਦੇ ਪੁਲ ਨੂੰ ਵੀ ਤੇਜ ਸਿੰਘ ਨੇ ਤੁੜਵਾ ਦਿੱਤਾ। ਜਰਨੈਲਾਂ ਤੋਂ ਸੱਖਣੀ ਹੋਈ ਸਿੱਖ ਫੌਜ ਘਬਰਾ ਉੱਠੀ। ਲੜਨ ਵਾਲੇ ਹਜ਼ਾਰਾਂ ਯੋਧੇ ਸਨ, ਪਰ ਉਹਨਾਂ ਨੂੰ ਲੜਾਉਣ ਵਾਲਾ ਕੋਈ ਨਹੀਂ ਸੀ। ਉਧਰ ਖਾਲਸਾ ਫੌਜ ਦੇ ਤੋਪਚੀਆਂ ਨੇ ਜਦੋਂ ਬਰੂਦ ਵਾਲੀਆਂ ਪੇਟੀਆਂ ਖੋਲ੍ਹੀਆਂ ਤਾਂ ਵਿੱਚੋਂ ਬਰੂਦ ਦੀ ਥਾਂ ਸਰ੍ਹੋਂ ਅਤੇ ਰੇਤ ਨਿਕਲਦੀ ਵੇਖ ਕੇ ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਬਰੂਦ ਮੁੱਕਣ ਕਾਰਨ ਖਾਲਸਾ ਫੌਜ ਦੀਆਂ ਤੋਪਾਂ ਅਤੇ ਬੰਦੂਕਾਂ ਸ਼ਾਂਤ ਹੋ ਗਈਆਂ, ਜਦੋਂ ਕਿ ਅੰਗਰੇਜ਼ਾਂ ਨੇ ਗੋਲਾਬਾਰੀ ਜਾਰੀ ਰੱਖੀ, ਜਿਸ ਨਾਲ ਖਾਲਸਾ ਫੌਜ ਵਿੱਚ ਭਗਦੜ ਮਚ ਗਈ। ਜਿਸ ਵੇਲੇ ਖਾਲਸਾ ਫੌਜ ਦੇ ਹੌਸਲੇ ਜਵਾਬ ਦੇਣ ਹੀ ਵਾਲੇ ਸਨ, ਠੀਕ ਉਸੇ ਵੇਲੇ ਜਰਨੈਲ ਸ਼ਾਮ ਸਿੰਘ ਅਟਾਰੀਵਾਲਾ ਨੇ ਜੰਗ ਦੇ ਮੈਦਾਨ ਵਿੱਚ ਕਦਮ ਰੱਖਿਆ। ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਨੂੰ ਵੇਖਦਿਆਂ ਹੀ ਟੁੱਟ ਚੁੱਕੀ ਖਾਲਸਾ ਫੌਜ ਵਿੱਚ ਨਵੀਂ ਜ਼ਿੰਦਗੀ ਆ ਗਈ। ਗੱਦਾਰਾਂ ਦੀਆਂ ਕਰਤੂਤਾਂ ਦੇ ਕਾਰਨ ਟੁੱਟ ਚੁੱਕੀ ਖਾਲਸਾ ਫੌਜ ਇੱਕ ਵਾਰ ਫੇਰ ਤੋਂ ਲੜਨ ਮਰਨ ਵਾਸਤੇ ਤਿਆਰ ਹੋ ਗਈ। ਇਸ ਮੌਕੇ ਖਾਲਸਾ ਫੌਜ ਕੋਲੇ ਲੜਨ ਵਾਸਤੇ ਕੇਵਲ ਤਲਵਾਰਾਂ ਹੀ ਬਾਕੀ ਰਹਿ ਗਈਆਂ ਸਨ। ਅਟਾਰੀਵਾਲਾ ਦੀ ਅਗਵਾਈ ਵਿੱਚ ਜੋਸ਼ੀਲੇ ਸਿਪਾਹੀਆਂ ਨੇ ਤਲਵਾਰਾਂ ਸੂਤ ਲਈਆਂ ਅਤੇ ਅੰਗਰੇਜ਼ਾਂ ਤੇ ਐਸਾ ਹਮਲਾ ਕੀਤਾ ਕਿ ਇੱਕ ਵਾਰ ਅੰਗਰੇਜ਼ ਫੌਜਾਂ ਦੇ ਪੈਰ ਉਖਾੜ ਦਿੱਤੇ। ਪਰੰਤੂ ਤੋਪਾਂ ਅਤੇ ਬੰਦੂਕਾਂ ਦੇ ਸਾਹਮਣੇ ਤਲਵਾਰਾਂ ਕਦੋਂ ਤੱਕ ਟਿਕ ਸਕਦੀਆਂ ਸਨ? ਅੰਗਰੇਜ਼ਾਂ ਨੇ ਤੋਪਾਂ ਅਤੇ ਬੰਦੂਕਾਂ ਨਾਲ ਇੱਕ ਵੱਡਾ ਹਮਲਾ ਕੀਤਾ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਸਿੱਖ ਫੌਜਾਂ ਨੂੰ ਮਾਰ ਮੁਕਾਇਆ। ਇਸੇ ਗੋਲੀਬਾਰੀ ਦੌਰਾਨ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਨੂੰ ਸੱਤ ਗੋਲੀਆਂ ਲੱਗੀਆਂ ਤੇ ਉਹ ਸ਼ਹਾਦਤ ਦਾ ਜਾਮ ਪੀ ਗਿਆ। ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਦੀ ਮੌਤ ਨੇ ਸਿੱਖ ਫੌਜਾਂ ਦੇ ਹੌਸਲੇ ਬੁਰੀ ਤਰ੍ਹਾਂ ਤੋੜ ਦਿੱਤੇ। ਪਿੱਛੇ ਹਟ ਰਹੀਆਂ ਸਿੱਖ ਫੌਜਾਂ ਤੇ ਅੰਗਰੇਜ਼ਾਂ ਨੇ ਇੱਕ ਵਾਰ ਫੇਰ ਅੰਨ੍ਹੇਵਾਹ ਗੋਲੀਬਾਰੀ ਕੀਤੀ, ਜਿਸ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਸਿੱਖ ਸਿਪਾਹੀ ਮਾਰੇ ਗਏ। ਇਤਿਹਾਸਕਾਰ ਲਿਖਦੇ ਹਨ ਕਿ ਸਤਲੁਜ ਦਰਿਆ ਦਾ ਪਾਣੀ ਵੀ ਸਿੱਖ ਸਿਪਾਹੀਆਂ ਦੇ ਲਹੂ ਕਾਰਨ ਲਾਲ ਹੋ ਕੇ ਵਹਿੰਦਾ ਰਿਹਾ। ਸੈਂਕੜਿਆਂ ਦੀ ਗਿਣਤੀ ਵਿੱਚ ਸਿੱਖ ਸਿਪਾਹੀ ਸਤਲੁਜ ਦਰਿਆ ਵਿੱਚ ਹੀ ਰੁੜ੍ਹ ਗਏ। ਇਸ ਤਰ੍ਹਾਂ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਹੋਰਨਾਂ ਹਜ਼ਾਰਾਂ ਸਿੱਖਾਂ ਵਾਂਗ ਖਾਲਸਾ ਰਾਜ ਨੂੰ ਬਚਾਉਂਦਿਆਂ ਹੋਇਆਂ ਆਪਣਾ ਆਪ ਕੁਰਬਾਨ ਕਰ ਗਿਆ। ਅੰਗਰੇਜ਼ਾਂ ਨੇ ਆਖਰਕਾਰ ਪਹਿਲੀ ਐਂਗਲੋ ਸਿੱਖ ਜੰਗ ਦੀ ਇਹ ਆਖਰੀ ਲੜਾਈ ਗੱਦਾਰਾਂ ਦੇ ਕਾਰਨ ਜਿੱਤ ਲਈ। ਲੜਾਈ ਵਿੱਚ ਕੋਈ 2500 ਦੇ ਕਰੀਬ ਅੰਗਰੇਜ਼ ਅਤੇ ਸਹਾਇਕ ਫੌਜਾਂ ਦੇ ਸਿਪਾਹੀ ਮਾਰੇ ਗਏ, ਜਿਨ੍ਹਾਂ ਵਿੱਚ ਮੇਜਰ ਜਨਰਲ ਰਾਬਰਟ ਹੈਨਰੀ ਡਿਕ ਸਣੇ ਕਈ ਹੋਰ ਅੰਗਰੇਜ਼ ਅਧਿਕਾਰੀ ਵੀ ਸ਼ਾਮਲ ਸਨ। ਖਾਲਸਾ ਫੌਜ ਨੂੰ ਵੀ ਜਰਨੈਲ ਸ਼ਾਮ ਸਿੰਘ ਅਟਾਰੀਵਾਲਾ ਸਣੇ ਆਪਣੇ 8 ਤੋਂ 10 ਹਜ਼ਾਰ ਸਿਪਾਹੀ ਗਵਾਉਣੇ ਪਏ। ਇਸ ਦੌਰਾਨ ਅੰਗਰੇਜ਼ਾਂ ਨੇ ਖਾਲਸਾ ਫੌਜ ਦੀਆਂ 60 ਤੋਪਾਂ ਅਤੇ 200 ਜੰਬੂਰਕਿਆਂ ਤੇ ਵੀ ਕਬਜ਼ਾ ਕਰ ਲਿਆ। ਜੰਗ ਜਿੱਤਣ ਤੋਂ ਬਾਅਦ ਅੰਗਰੇਜ਼ਾਂ ਨੇ ਦਰਬਾਰ ਦੇ ਨਾਲ ਲਾਹੌਰ ਸੰਧੀ ਕੀਤੀ। ਇਸ ਸੰਧੀ ਵਿੱਚ ਅੰਗਰੇਜ਼ਾਂ ਨਾਲ ਅੰਦਰ ਖਾਤੇ ਮਿਲੇ ਹੋਏ ਰਾਜਾ ਗੁਲਾਬ ਸਿੰਘ ਡੋਗਰਾ ਨੇ ਸਾਲਸੀ ਦੀ ਭੂਮਿਕਾ ਨਿਭਾਈ। ਸੰਧੀ ਦੇ ਤਹਿਤ ਸਿੱਖਾਂ ਨੂੰ ਬਿਸਤ ਦੁਆਬ ਦੀ ਉਪਜਾਊ ਜ਼ਮੀਨ ਦਾ ਇੱਕ ਵੱਡਾ ਹਿੱਸਾ ਅੰਗਰੇਜ਼ਾਂ ਨੂੰ ਸੌਂਪਣਾ ਪਿਆ। ਇਸ ਦੇ ਨਾਲ ਹੀ ਇੱਕ ਬ੍ਰਿਟਿਸ਼ ਰੈਜ਼ੀਡੈਂਟ ਨੂੰ ਲਾਹੌਰ ਵਿਖੇ ਪੱਕੇ ਤੌਰ ਤੇ ਤੈਨਾਤ ਕਰ ਦਿੱਤਾ ਗਿਆ, ਤਾਂ ਜੋ ਰਾਜ ਭਾਗ ਦੇ ਫੈਸਲਿਆਂ ਤੇ ਨਜ਼ਰ ਰੱਖੀ ਜਾ ਸਕੇ। ਇੱਕ ਤਰ੍ਹਾਂ ਨਾਲ ਅੰਗਰੇਜ਼ਾਂ ਨੇ ਅਸਿੱਧੇ ਢੰਗ ਨਾਲ ਲਾਹੌਰ ਦਰਬਾਰ ਤੇ ਹੀ ਆਪਣਾ ਕਬਜ਼ਾ ਕਰ ਲਿਆ। ਇਹੀ ਨਹੀਂ, ਜੰਗ ਜਿੱਤਣ ਤੋਂ ਬਾਅਦ ਅੰਗਰੇਜ਼ਾਂ ਨੇ ਲਾਹੌਰ ਦਰਬਾਰ ਤੇ 1.2 ਮਿਲੀਅਨ ਪੌਂਡ ਦਾ ਹਰਜਾਨਾ ਵੀ ਲਗਾ ਦਿੱਤਾ। ਲਾਹੌਰ ਦਰਬਾਰ ਇੰਨੀ ਵੱਡੀ ਰਕਮ ਦੇਣ ਤੋਂ ਅਸਮਰੱਥ ਸੀ, ਜਿਸ ਕਾਰਨ ਅੰਗਰੇਜ਼ਾਂ ਨੇ ਹੋਰ ਚਾਲ ਚੱਲੀ। ਅੰਗਰੇਜ਼ਾਂ ਨੇ ਰਾਜਾ ਗੁਲਾਬ ਸਿੰਘ ਡੋਗਰੇ ਤੋਂ 7.5 ਲੱਖ ਪੌਂਡ ਹਾਸਲ ਕਰਕੇ ਖਾਲਸਾ ਰਾਜ ਵਿੱਚ ਸ਼ਾਮਲ ਕਸ਼ਮੀਰ ਦਾ ਇਲਾਕਾ ਉਸ ਨੂੰ ਸੌਂਪ ਦਿੱਤਾ। ਦੋਸਤੋ, ਇਹਨਾਂ ਆਖਰੀ ਜੰਗਾਂ ਵਿੱਚ ਸਿੱਖ ਰਾਜ ਦੀ ਰਾਖੀ ਕਰਨ ਲਈ ਲੜਨ ਮਰਨ ਵਾਲੇ ਹੋਰਨਾਂ ਜਰਨੈਲਾਂ ਸੰਬੰਧੀ ਜਾਣਕਾਰੀ ਅਗਲੇ ਵੀਡੀਓਜ਼ ਵਿੱਚ ਦੇਵਾਂਗੇ। ਪੰਜਾਬ ਅਤੇ ਖਾਸ ਕਰਕੇ ਸਿੱਖ ਰਾਜ ਦੇ ਸ਼ਾਨਾਂ ਮੱਤੇ ਇਤਿਹਾਸ ਦੀਆਂ ਬਾਤਾਂ ਪਾਉਂਦੇ ਵੀਡੀਓਜ਼ ਵੇਖਣ ਲਈ ਚੈਨਲ ਰੰਗ ਪੰਜਾਬੀ ਨੂੰ ਸਬਸਕ੍ਰਾਈਬ ਕਰੋ।